ਸਤਿ ਸ੍ਰੀ ਅਕਾਲ, ਮੈਂ ਹਾਂ ਗੁਰਵਿੰਦਰ ਸਿੰਘ ਕਾਹਲਵਾਂ। ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਅਧੀਨ ਪਿੰਡ ਕਾਹਲਵਾਂ ਦੇ ਵਿੱਚ ਵੋਟਾਂ ਸ਼ੁਰੂ ਹੋ ਚੁੱਕੀਆਂ ਨੇ। ਕਤਾਰਾਂ ਵਿੱਚ ਲੋਕ ਖੜੇ ਨੇ, ਜਨਤਾ ਖੜੀ ਆ। ਆਓ ਕਰਦੇ ਹਾਂ ਗੱਲਬਾਤ, ਕਿਵੇਂ ਦਾ ਵੇਖਣ ਨੂੰ ਇੱਥੇ ਮਾਹੌਲ ਦਿਖ ਰਿਹਾ ਵਾ ਤੇ ਕਿੰਨਾ ਟੋਟਲ ਕਿੰਨੀ ਵੋਟ ਇੱਥੋਂ ਦੀ। ਕੈਮਰਾਮੈਨ ਨੂੰ ਕਹਾਂਗੇ ਲਾ- ਨੇੜੇ ਆ ਜਾਣ। ਤੁਸੀਂ ਵੇਖ ਰਹੇ ਜੇ ਵੋਟਰ ਤੇ ਸਪੋਰਟਰ ਸਾਰੇ ਇੱਥੇ ਪਹੁੰਚ ਚੁੱਕੇ ਨੇ। ਕਤਾਰਾਂ ਦੇ ਵਿੱਚ ਜਨਤਾ ਖੜੀ ਆ। ਬੀਬੀਆਂ ਦੀ ਲਾਈਨ ਬਿਲਕੁਲ ਅਲੱਗ ਹੈ, ਆਦਮੀਆਂ ਦੀ ਲਾਈਨ ਅਲੱਗ ਹੈ। ਸ਼ਾਂਤਮਈ ਦੇ ਮਾਹੌਲ ਦੇ ਨਾਲ ਇੱਥੇ ਵੋਟਾਂ ਦਾ ਕੰਮ ਸ਼ੁਰੂ ਹੋ ਚੁੱਕਾ ਹੈ। ਆਓ ਗੱਲਬਾਤ ਕਰਦੇ ਆਪਾਂ ਕਤਾਰਾਂ ਦੇ ਵਿੱਚ ਖੜੀ ਜਨਤਾ ਦੇ ਨਾਲ, ਇਹਨਾਂ ਦਾ ਕੀ ਕਹਿਣਾ। ਵੋਟਰ ਕਤਾਰਾਂ ਵਿੱਚ ਖੜੇ ਨੇ, ਵੋਟਰਾਂ ਨਾਲ ਕਰਦੇ ਹਾਂ ਗੱਲਬਾਤ। ਨਵੇਂ ਵੋਟਰ ਕਿੰਨੇ ਨੇ ਜਿਹੜੇ ਪਹਿਲੀ ਵਾਰ ਹੀ ਆਪਣੀ ਵੋਟ ਅੱਜ ਅਦਾ ਕਰਨ ਆਏ ਨੇ? ਤੇ ਇੱਥੋਂ ਦਾ ਪਿੰਡ ਕਾਹਲਵਾਂ ਦਾ ਸ਼ਾਂਤਮਈ ਮਾਹੌਲ ਬਿਲਕੁਲ ਹੀ, ਜਿਹੜੇ ਇੱਥੋਂ ਦੇ ਪ੍ਰਬੰਧਕਾਂ ਨੇ ਬਹੁਤ ਹੀ ਵਧੀਆ ਮਾਹੌਲ ਦੇ ਵਿੱਚ ਇੱਥੋਂ ਦੀ ਵੋਟਾਂ ਨੂੰ ਨਿਭਾਇਆ ਜਾ ਰਿਹਾ ਹੈ। ਤੁਸੀਂ ਵੇਖ ਰਹੇ ਜੇ ਬਹੁਤ ਹੀ ਸ਼ਾਂਤਮਈ ਦੇ ਨਾਲ ਆਪੋ ਆਪਣੀ ਵੋਟ ਨੂੰ ਅਦਾ ਕਰਨ ਵਾਸਤੇ ਜਿਹੜੇ ਆ ਲਾਈਨਾਂ ਵਿੱਚ ਖੜੇ ਨੇ। ਕੋਈ ਵੀ ਜਲਦਬਾਜ਼ੀ ਨਹੀਂ ਹੈ, ਕੋਈ ਵੀ ਕਿਸੇ ਨੂੰ ਕੋਈ ਐਸੀ ਕਾਹਲੀ ਨਹੀਂ ਆ ਕਿ ਜਿਹੜਾ ਜਲਦਬਾਜ਼ੀ ਦੇ ਵਿੱਚ ਆਪਣੀ ਵੋਟ ਅਦਾ ਕਰੇ ਜਾਂ ਇੱਕ ਦੂਜੇ ਨੂੰ ਧੱਕਾ ਮੁੱਕੀ ਕਰਕੇ ਅੱਗੇ ਲੰਘਣ ਦੀ ਕੋਸ਼ਿਸ਼ ਹੋ ਰਹੀ ਆ। ਇੱਥੇ ਆਪਾਂ ਗੱਲਬਾਤ ਕਰਾਂਗੇ ਵੋਟਰਾਂ ਦੇ ਨਾਲ, ਵੋਟਰਾਂ ਦਾ ਕੀ ਕਹਿਣਾ ਹੈ। ਹਾਂਜੀ, ਕੀ ਨਾਂ ਤੁਹਾਡਾ?
ਕੁਲਵੰਤ ਸਿੰਘ।
ਕੀ ਕਹਿਣਾ ਚਾਹੁੰਦੇ ਤੁਸੀਂ? ਬਹੁਤ ਵਧੀਆ ਮਾਹੌਲ ਵੇਖਣ ਨੂੰ ਮਿਲ ਰਿਹਾ, ਸਾਰੇ ਜਾਣੇ ਆਪੋ ਆਪਣੀ ਲਾਈਨਾਂ ਦੇ ਵਿੱਚ ਖੜੇ ਨੇ, ਕਤਾਰਾਂ ਦੇ ਵਿੱਚ ਖੜੇ ਨੇ।
ਸਰਕਾਰਾਂ ਬਦਲਦੀਆਂ ਰਹਿੰਦੀਆਂ, ਜਨਤਾ ਨੇ ਬਦਲਦੀਆਂ ਵਾ ਸਰਕਾਰਾਂ ਕਿ ਸਰਕਾਰਾਂ ਕਿਤੇ ਜਨਤਾ ਹੀ ਬਦਲਦੀ, ਜਨਤਾ ਹੀ ਬਣਾਉਂਦੀ। ਜੇ ਚੰਗਾ ਲੱਗਦਾ ਜਿਹਨੂੰ ਉੱਥੇ ਵੋਟ ਪਾਉਂਦਾ ਕੋਈ। ਵੋਟ ਅਮਨ ਸ਼ਾਂਤੀ ਨਾਲ ਪੈਣ ਡਈ ਆ, ਵਧੀਆ ਪੈਣ ਡਈ ਆ।
ਬਹੁਤ ਵਧੀਆ ਮਾਹੌਲ ਇੱਥੋਂ ਦਾ।
ਬਹੁਤ ਵਧੀਆ, ਚੜ੍ਹਦੀ ਕਲਾ।
ਤੁਸੀਂ ਵੋਟਰਾਂ ਕੋਲ ਸੁਣ ਰਹੇ ਜੇ, ਬਹੁਤ ਵਧੀਆ ਮਾਹੌਲ ਇੱਥੋਂ ਦਾ ਦੱਸਿਆ ਜਾ ਰਿਹਾ ਹੈ। ਕੋਈ ਵੀ ਐਸੀ ਗੱਲਬਾਤ ਨਹੀਂ ਇੱਥੇ, ਸ਼ਾਂਤਮਈ ਦੇ ਮਾਹੌਲ ਦੇ ਨਾਲ ਸਾਡੇ ਪੁਲਿਸ ਮੁਲਾਜ਼ਮ ਵੀ ਖੜੇ ਨੇ। ਤੁਸੀਂ ਵੇਖ ਰਹੇ ਜੇ, ਕੈਮਰਾਮੈਨ ਨੂੰ ਕਹਾਂਗਾ ਥੋੜ੍ਹੀ ਜਿਹੀ ਉਧਰ ਝਾਤ ਮਾਰ ਦੇਣਾ। ਕਿਸੇ ਨੂੰ ਵੀ ਇੱਥੇ ਕੋਈ ਜ਼ੋਰ ਜਬਰੀ ਜਿਹੜਾ ਵਾ ਵੋਟ ਪਾਉਣ ਵਾਸਤੇ ਨਹੀਂ ਕਿਹਾ ਜਾ ਰਿਹਾ। ਆਪਣੀ ਮਰਜ਼ੀ, ਆਪਣੇ ਮਤਦਾਨ ਕਰਨ ਵਾਸਤੇ ਸਾਰਿਆਂ ਨੂੰ ਅਧਿਕਾਰ ਹੈ। ਆਪਣੀ ਮਰਜ਼ੀ ਨਾਲ ਸਾਰੇ ਵੋਟ ਪਾ ਰਹੇ ਨੇ। ਕੋਈ ਵੀ ਐਸਾ ਦਬ ਦਬਾ ਨਹੀਂ ਹੈ ਵੀ ਜਿਹੜਾ ਇੱਧਰ ਵੋਟ ਪਾਵੇ ਜਾਂ ਉੱਧਰ ਵੋਟ ਪਾਵੇ, ਆਪਣੀ ਮਰਜ਼ੀ ਦੇ ਨਾਲ ਹੀ ਸਾਰੇ ਵੋਟ ਪਾ ਰਹੇ ਆ। ਬਿਲਕੁਲ ਹੀ ਸ਼ਾਂਤ ਬਿਲਕੁਲ ਹੀ ਸ਼ਾਂਤਮਈ ਮਾਹੌਲ ਦੇ ਵਿੱਚ ਕਾਹਲਵਾਂ ਪਿੰਡ ਦੇ ਵਿੱਚ ਵੋਟਾਂ ਪਾਈਆਂ ਜਾ ਰਹੀਆਂ ਹੈ। ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਅਧੀਨ ਪਿੰਡ ਕਾਹਲਵਾਂ ਦੇ ਵਿੱਚ ਬਿਲਕੁਲ ਹੀ ਵੋਟਾਂ ਜਿਹੜੀਆਂ ਵਧੀਆ ਤਰੀਕੇ ਨਾਲ ਪਿੰਡ ਕਾਹਲਵਾਂ ਦੇ ਵਿੱਚ ਕਤਾਰਾਂ ਦੇ ਵਿੱਚ ਜਨਤਾ ਖੜੀ ਆ। ਆ ਤੁਸੀਂ ਕੈਮਰਾਮੈਨ ਨੂੰ ਕਹਾਂਗੇ ਇੱਧਰ ਵੀ ਥੋੜੀ ਝਾਤੀ ਮਾਰ ਦੇਣ। ਬੀਬੀਆਂ ਵੀ ਬਿਲਕੁਲ ਹੀ ਆਪਣੀਆਂ ਲਾਈਨਾਂ ਦੇ ਵਿੱਚ ਸ਼ਾਂਤਮਈ ਮਾਹੌਲ ਦੇ ਵਿੱਚ ਖੜੀਆਂ ਨੇ। ਆਓ ਗੱਲਬਾਤ ਕਰਦੇ ਆ ਵੋਟਰਾਂ ਦੇ ਨਾਲ, ਵੋਟਰਾਂ ਦਾ ਕੀ ਕਹਿਣਾ ਹੈ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਕਾਹਲਵਾਂ, ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਵੋਟਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਬਹੁਤ ਵਧੀਆ ਮਾਹੌਲ ਦੇ ਨਾਲ ਵੋਟਾਂ ਪੈ ਰਹੀਆਂ ਸ਼ਾਂਤਮਈ ਦੇ ਨਾਲ, ਤੁਹਾਡਾ ਕੀ ਕਹਿਣਾ ਹੈ?
ਮੈਂ ਤਾਂ ਸਾਰੇ ਨਾਗਰਿਕਾਂ ਨੂੰ, ਸਾਰੇ ਵੋਟਰਾਂ ਨੂੰ ਇਹੀ ਅਪੀਲ ਕਰਦਾ ਹਾਂ ਕਿ ਵੋਟਾਂ ਤਾਂ ਆਉਂਦੀਆਂ ਰਹਿੰਦੀਆਂ ਹੈ। ਜਿਵੇਂ ਹੁਣ ਐਮ ਪੀ ਦੀ ਆਈ ਆ, ਕੱਲ੍ਹ ਨੂੰ ਮੈਂਬਰੀ ਸਰਪੰਚੀ ਦੀ ਆਉਣੀ ਆ, ਜ਼ਿਲ੍ਹਾ ਪ੍ਰੀਸ਼ਦ ਦੀ ਆਉਣੀ ਆ, ਐਮ ਐਲ ਏ ਦੀ ਆਉਣੀ ਆ। ਸਾਨੂੰ ਆਪਣੀ ਭਾਈਚਾਰਕ ਸਾਂਝ ਜਿਹੜੀ ਆ ਉਹ ਨਹੀਂ ਗਵਾਉਣੀ ਚਾਹੀਦੀ। ਪ੍ਰੇਮ ਪਿਆਰ ਨਾਲ ਜਿਹੜਾ ਵੀ ਕੈਂਡੀਡੇਟ ਆਪਾਂ ਨੂੰ ਚੰਗਾ ਲੱਗਦਾ ਹੈ, ਉਹਨੂੰ ਵੋਟ ਪਾਉਣੀ ਚਾਹੀਦੀ ਹੈ।
ਕਿਸੇ ਤੇ ਵੀ ਕੋਈ ਕਿਸੇ ਤਰੀਕੇ ਦਾ ਕੋਈ ਦੱਬ ਦਬਾਅ ਨਹੀਂ ਹੈ, ਆਪਣੀ ਮਰਜ਼ੀ ਨਾਲ ਸਾਰੇ ਮਤਦਾਨ ਕਰ ਰਹੇ ਨੇ।
ਵੋਟ ਲੋਕ ਰਾਜ ਆ ਆਪਣਾ, ਆਪਣੇ ਦੇਸ਼ ਦਾ ਲੋਕ ਰਾਜ ਆ। ਵੱਡੀਆਂ ਕੁਰਬਾਨੀਆਂ ਕਰਕੇ ਸਾਡਾ ਦੇਸ਼ ਜਿਹੜਾ ਵਾ ਉਹ ਅ, ਆਜ਼ਾਦ ਹੋਇਆ ਆ ਤੇ ਉਸ ਤੋਂ ਬਾਅਦ ਸੰਵਿਧਾਨ ਬਣਿਆ ਆ, ਤੇ ਦਬਾਅ ਦੀ ਤਾਂ ਗੱਲ ਹੀ ਕੋਈ ਨਹੀਂ ਰਹਿੰਦੀ। ਜਿੱਥੇ ਲੋਕ ਰਾਜ ਆ ਗਿਆ, ਲੋਕ ਵੋਟ ਆ ਗਈ, ਪਰਦੇ ਪਿੱਛੇ ਵੋਟ ਪੈਣੀ ਆ, ਤੇ ਦਬਾਅ ਦਾ ਤਾਂ ਮਤਲਬ ਹੀ ਕੋਈ ਨਹੀਂ।
ਤੁਸੀਂ ਦੱਬ ਦਬਾਅ ਕਿਸੇ ਦਾ ਕੋਈ ਨਹੀਂ ਕਿਸੇ ਦੇ ਉੱਤੇ ਹੈਗਾ। ਆਪਣੇ ਮਤਦਾਨ ਕਰਨ ਵਾਸਤੇ ਹਰੇਕ ਨੂੰ ਅਧਿਕਾਰ ਆ, ਆਪਣੀ ਮਰਜ਼ੀ ਨਾਲ ਜਿੱਥੇ ਕਿਸੇ ਦਾ ਵੋਟਰ ਦਾ ਦਿਲ ਕਰਦਾ ਹੈ ਉੱਥੇ ਆਪਣੀ ਵੋਟ ਪਾ ਕੇ ਬਾਹਰ ਆ ਰਹੇ ਆ। ਸਪੋਰਟਰਾਂ ਦੇ ਨਾਲ ਕਰਦੇ ਹਾਂ ਗੱਲਬਾਤ, ਵੋਟਾਂ ਦਾ ਭੁਗਤਾਨ ਜਿਹੜਾ ਵਾ ਕਿਵੇਂ ਹੋ ਰਿਹਾ ਵਾ ਤੇ ਕਿਵੇਂ ਚੱਲ ਰਿਹਾ ਹੈ। ਅੱਜ ਆਪਾਂ ਗੱਲਬਾਤ ਕਰਾਂਗੇ, ਇੱਥੋਂ ਦੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਖੜ੍ਹੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਆਪਾਂ ਕੀ ਕਹਿਣਾ ਇਹਨਾਂ ਦਾ। ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਵਰਨ ਸਿੰਘ ਹੈ ਜੀ।
ਵੋਟਾਂ ਬਾਰੇ ਤੁਸੀਂ ਕਹਿਣਾ ਚਾਹੁੰਦੇ ਜੇ? ਬਹੁਤ ਹੀ ਵਧੀਆ ਕਤਾਰਾਂ ਦੇ ਵਿੱਚ ਖੜ੍ਹੀ ਆ ਜਨਤਾ ਤੇ ਆਪੋ ਆਪਣੇ ਜਿਹੜਾ ਫਰਜ਼ ਅਦਾ ਕਰ ਰਹੀ ਹੈ।
ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਿੰਡ ਕਾਹਲਵਾਂ ਦੇ ਵਿੱਚ VOTING ਹੋ ਰਹੀ ਆ। ਜੋ ਵੀ ਪੋਲਿੰਗ ਬੂਥ ਤੋਂ ਆਉਂਦਾ ਵਾ, ਉਹ ਇੱਕ ਲਾਈਨ ਦੇ ਵਿੱਚ ਸ਼ਾਂਤੀ ਦੇ ਨਾਲ ਸੰਗਤਾਂ ਖਲੋਤੀਆਂ, ਬੀਬੀਆਂ ਇੱਕ ਬੰਨੇ ਖਲੋਤੀਆਂ ਵਾ, ਆਦਮੀ ਇੱਕ ਬੰਨੇ ਖਲੋਤੇ ਆ। ਸਾਡੇ ਪਿੰਡ ਦਾ ਇਹੋ ਜਿਹਾ ਮਾਹੌਲ ਆ ਕਿ ਰਲ ਮਿਲ ਕੇ ਕੰਮ ਚੱਲਦਾ ਜਿਹੜਾ ਚੱਲਦਾ ਵਾ, ਸ਼ਾਂਤੀ ਦੇ ਨਾਲ ਚੱਲਦਾ ਵਾ। ਕੋਈ ਪਾਰਟੀ ਬਾਜੀ ਨਹੀਂ ਹੈਗੀ ਇੱਥੇ, ਕੋਈ ਵੀ ਕਿਸੇ ਕਿਸਮ ਦੀ ਵੀ ਕੋਈ ਏਕ ਦੂਕ ਨਹੀਂ ਗੀ, ਕਿਸੇ ਦੇ ਨਾਲ ਕੋਈ ਈਰਖਾਬਾਜੀ ਨਹੀਂ ਕਰਨੀ ਕਰਦੇ। ਇੱਥੇ ਪਿੰਡ ਕਾਹਲਵਾਂ ਦੇ ਵਿੱਚ ਸਾਡਾ ਇਹੋ ਜਿਹਾ ਰਵੱਈਆ ਵਾ ਕਿ ਗੁਰਦੁਆਰਾ ਸਾਹਿਬ ਵਾਂਗੂ ਹੀ, ਜੇ ਗੁਰਦੁਆਰਾ ਸਾਹਿਬ ਅਸੀਂ ਇਕੱਠੇ ਹੁੰਦੇ ਹਾਂ ਸੰਗਤਾਂ, ਉਸੇ ਤਰ੍ਹਾਂ ਹੀ ਅੱਜ ਇੱਥੇ ਵੋਟ VOTING ਹੋ ਰਹੀ ਆ ਕਾਹਲਵਾਂ ਦੇ ਪ੍ਰਾਇਮਰੀ ਸਕੂਲ ਦੇ ਵਿੱਚ, ਅਤੇ ਐਂ ਸ਼ਾਂਤਮਈ ਦੇ ਨਾਲ ਇਹ ਪੂਰਾ ਮਾਹੌਲ ਚੱਲ ਰਿਹਾ।
ਟੋਟਲ ਨਵੀਆਂ ਵੋਟਾਂ ਕਿੰਨੀਆਂ ਬਣ ਚੁੱਕੀਆਂ ਨੇ?
ਘੱਟ ਤੋਂ ਘੱਟ ਵੀ ਵੋਟਾਂ ਪਿਛਲੀ ਵਾਰੀ ਨੌ ਸੌ ਤੇ ਬਾਰਾਂ ਵੋਟ ਵੋਟਾਂ ਸੀ ਪਿੰਡ ਦੀਆਂ, ਅਤੇ ਉਹਦੇ ਵਿੱਚ ਚਾਰ ਸੌ ਸਾਢੇ ਚਾਰ ਸੌ ਵੋਟ ਬੀ ਐਲ ਓ ਸਾਹਿਬ ਨੇ ਹੋਰ ਬਣਵਾਤੀ ਆ ਪਿੰਡ ਵਾਲਿਆਂ ਨੇ ਕਹਿ ਕੇ। ਆਮ ਆਦਮੀ ਪਾਰਟੀ ਵੱਲੋਂ ਵੀ ਬਹੁਤ ਇਸ ਚੀਜ਼ ਦਾ ਸਹਿਯੋਗ ਦਿੱਤਾ ਗਿਆ, ਜਾ ਕੇ ਘਰਾਂ ਤੋਂ ਕਹਿ ਕੇ ਨੌਜਵਾਨਾਂ ਨੂੰ, ਭੈਣਾਂ ਨੂੰ, ਬੀਬੀਆਂ ਨੂੰ, ਜਿਹਦੀ ਵੋਟ ਨਹੀਂ ਸੀ ਬਣੀ ਉਹ ਵੀ ਬੀ ਐਲ ਓ ਸਾਹਿਬ ਨੂੰ ਕਹਿ ਕੇ ਅਸੀਂ ਤਿਆਰ ਕਰਵਾਤੀਆਂ ਵੋਟਾਂ। ਚਾਰ ਸਾਢੇ ਚਾਰ ਸੌ ਵੋਟ ਜਿਹੜੀ ਉਹ ਨਵੀਂ ਤਿਆਰ ਹੋ ਗਈ ਆ। ਅੱਜ ਸਾਡਾ ਜਿਹੜਾ ਪੋਲਿੰਗ ਬੂਥ ਆ ਅਤੇ ਨੌ ਸੌ ਬਾਰਾਂ ਸੀ ਪਹਿਲਾਂ, ਅਤੇ ਅੱਜ ਤੇਰ੍ਹਾਂ ਸੌ ਕੁਛ ਵੋਟ ਜਿਹੜੀ ਆ ਉਹ ਬਿਲਕੁਲ ਪਹਿਲ ਦੇ ਆਧਾਰ 'ਤੇ ਜਿਹੜੀ ਆ ਉਹ ਸਾਡੀ ਨੋਟੀਫਿਕੇਸ਼ਨ ਦੇ ਵਿੱਚ ਆ ਗਈ ਆ।
ਸਾਢੇ ਚਾਰ ਸੌ ਵੋਟ ਨਵੀਂ ਤਿਆਰ ਹੋਈ ਹੈ, ਲਗਭਗ ਸਾਢੇ ਚਾਰ ਸੌ ਵੋਟ ਜਿਹੜੀ ਆ ਕਾਹਲਵਾਂ ਪਿੰਡ ਦੇ ਵਿੱਚ ਵੱਧ ਚੁੱਕੀ ਆ। ਨਵੀਂ ਵੋਟ ਵੀ ਬਣੀ ਹੋਈ ਆ ਤੇ ਕੁਝ ਨਵੇਂ ਪਹਿਲੀ ਵਾਰ ਵੀ ਇੱਥੇ ਵੋਟਾਂ ਪਾਉਣ, ਨਵੇਂ ਭਾਈਚਾਰੇ ਦੀ ਸਾਂਝ ਵਧਾਉਣ ਵਾਸਤੇ ਇੱਥੇ ਨਵੇਂ ਬੀਬੀਆਂ ਤੇ ਵੀਰ ਵੀ ਪਹੁੰਚੇ ਨੇ ਵੋਟਾਂ ਪਾਉਣ ਵਾਸਤੇ। ਇੱਥੋਂ ਦੇ ਜਿਹੜੇ ਕਾਹਲਵਾਂ ਪਿੰਡ ਦੇ ਸਪੋਰਟਰ ਨੇ, ਸਪੋਰਟਰਾਂ ਨਾਲ ਕਰਦੇ ਹਾਂ ਗੱਲਬਾਤ। ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀ ਇਸ ਪਿੰਡ ਦੇ ਵਿੱਚ ਵੋਟਰਾਂ ਨੂੰ ਜਾਂ ਬਿਰਧ ਬੀਬੀਆਂ ਪਹੁੰਚੀਆਂ ਨੇ, ਬਿਰਧ ਆਦਮੀ ਪਹੁੰਚੇ ਨੇ, ਤੇ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਗੁਰਵਿੰਦਰ ਸਿੰਘ ਹੈ ਜੀ, ਪਿੰਡ ਕਾਹਲਵਾਂ ਦਾ ਵਸਨੀਕ ਹਾਂ ਜੀ।
ਵੋਟਾਂ ਜਿਹੜੀਆਂ ਬਿਲਕੁਲ ਸ਼ਾਂਤਮਈ ਮਾਹੌਲ ਦੇ ਨਾਲ ਚੱਲ ਰਹੀਆਂ ਨੇ?
ਬਿਲਕੁਲ ਜੀ, ਬਹੁਤ ਸ਼ਾਂਤਮਈ ਮਾਹੌਲ ਨਾਲ ਚੱਲ ਰਹੀਆਂ ਨੇ। ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ 'ਤੇ। ਤੁਸੀਂ ਸਾਡੇ ਆਪਦੇ ਪਿੰਡ ਦੇ ਪੱਤਰਕਾਰ ਹੋ, ਬਹੁਤ ਵਧੀਆ ਸ਼ਲਾਘਾਯੋਗ ਕਦਮ ਤੁਹਾਡੇ ਵੱਲੋਂ ਚੁੱਕੇ ਜਾ ਰਹੇ ਨੇ। ਮੀਡੀਆ ਇੱਕ ਪਾਵਰ ਹੁੰਦੀ ਆ ਜੀ, ਜੋ ਹਰ ਇੱਕ ਗੱਲ ਨੂੰ ਦੂਰ ਤੱਕ ਪਹੁੰਚਾਉਂਦੀ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ। ਅਸੀਂ ਤੁਹਾਡਾ ਇੱਥੇ ਆਇਆਂ 'ਤੇ ਧੰਨਵਾਦ ਕਰਦੇ ਹਾਂ। ਦੇਖੋ ਜੀ,
ਕੋਈ ਇੱਥੇ ਕੋਈ ਪਰੇਸ਼ਾਨੀ ਕਿਸੇ ਤਰੀਕੇ ਦੀ ਵੇਖ ਵੇਖਿਆ ਜਾ ਰਿਹਾ ਕਿ ਵੋਟਾਂ ਦਾ ਕੰਮ ਕਾਫੀ ਮਗਿਆ ਹੋਇਆ ਹੈ?
ਇੱਦਾਂ ਆ ਜੀ, ਵੋਟਾਂ ਬਹੁਤ ਸ਼ਾਂਤਮਈ ਮਾਹੌਲ ਨਾਲ ਚੱਲ ਰਹੀਆਂ ਹੈ। ਸਾਰੇ ਹੀ ਆਪਣੇ ਪਾਰਟੀਆਂ ਦੇ ਨੁਮਾਇੰਦੇ ਨੇ ਜਿਹੜੇ, ਉਹ ਬੜੇ ਸੁਚਾਰੂ ਢੰਗ ਨਾਲ ਵੋਟ ਨੂੰ ਚਲਾ ਰਹੇ ਨੇ। ਪ੍ਰੈਜ਼ੈਂਟਿੰਗ ਅਫਸਰ ਨੇ ਜੋ ਆਏ ਨੇ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਨੇ। VOTING ਦੇ ਸਮੇਂ ਤੋਂ VOTING ਸ਼ੁਰੂ ਹੋ ਗਈ ਹੈ ਜੀ ਪ੍ਰੋਪਰ। ਪਰ ਸਾਨੂੰ ਦਿੱਕਤ ਇੱਥੇ ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਸਾਡੇ ਪਿੰਡ ਦੇ ਵਿੱਚ ਜੀ ਤੇਰ੍ਹਾਂ ਸੌ ਵੋਟ ਆ ਜੀ, ਜਿਸ ਦੇ ਕਰਕੇ ਸਾਡੇ ਪਿੰਡ ਇੱਕੋ ਬੂਥ ਆ, ਸਾਨੂੰ ਉਸ ਚੀਜ਼ ਦੀ ਬਹੁਤ ਦਿੱਕਤ ਆਉਂਦੀ ਹੈ ਜੀ। ਅਸੀਂ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਸਾਡੇ ਇੱਥੇ ਜਦੋਂ ਅਗਲੀ ਵਾਰ ਵੋਟਾਂ ਪੈਣ ਤਾਂ ਸਾਨੂੰ ਦੋ ਬੂਥ ਦਿੱਤੇ ਜਾਣ ਜੀ, ਤਾਂ ਜੋ ਕੋਈ ਮੁਸ਼ਕਲ ਨਾ ਆਵੇ। ਦੇਖੋ ਜੀ, ਤੁਹਾਡੇ ਸਾਹਮਣੇ ਲਾਈਨਾਂ 'ਚ ਲੱਗੇ ਨੇ, ਬੀਬੀਆਂ ਦੀਆਂ ਕਤਾਰਾਂ ਅੱਡ ਨੇ, ਬੰਦਿਆਂ ਦੀਆਂ ਕਤਾਰਾਂ ਅੱਡ ਨੇ। ਬੜਾ ਸ਼ਾਂਤਮਈ ਮਾਹੌਲ ਦੇ ਨਾਲ ਵੋਟਾਂ ਪੈ ਰਹੀਆਂ ਨੇ। ਸਾਰਾ ਕੁਝ ਪ੍ਰਬੰਧ ਸਰਕਾਰ ਨੇ ਬਹੁਤ ਸੋਹਣਾ ਕੀਤਾ ਹੋਇਆ ਇਸ ਵਾਰ, ਪੱਖੇ, ਟੈਂਟ ਵਗੈਰਾ ਸਾਰਾ ਕੁਝ ਦਿੱਤਾ ਹੋਇਆ ਹੈ। ਪਰ ਸਾਨੂੰ ਜਿਹੜੀ ਮੁਸ਼ਕਲ ਹੈ ਜੀ, ਉਹ ਸਿਰਫ ਸਾਨੂੰ ਬੂਥ ਦਾ ਕਰਕੇ ਆ ਰਹੀ ਹੈ ਜੀ। ਸਾਡੇ ਤੇਰ੍ਹਾਂ ਸੌ ਵੋਟ ਨੇ ਜੀ, ਤੇਰ੍ਹਾਂ ਸੌ ਪਲੱਸ ਵੋਟ ਆ, ਪਰ ਸਾਡੇ ਕੋਲ ਬੂਥ ਸਿਰਫ ਮਸ਼ੀਨ ਇੱਕ ਹੈ ਜੀ, ਉਹਦਾ ਕਰਕੇ ਸਾਨੂੰ ਦਿੱਕਤ ਆ ਰਹੀ ਹੈ ਜੀ। ਇਸ ਚੀਜ਼ ਦਾ ਹੱਲ ਹੋ ਜੇ ਸਾਨੂੰ ਅਗਲੀ ਵਾਰ ਤਾਂ ਸਾਡੇ ਜਿਹੜੀਆਂ ਸਾਡਾ ਪਿੰਡ ਹੈ ਜੀ ਜਿਹੜਾ ਬੜਾ ਭਾਈਚਾਰਕ ਸਾਂਝ ਵਾਲਾ ਹੈ ਜੀ, ਕਦੇ ਸਾਡੇ ਦਿੱਕਤ ਨਹੀਂ ਆਈ ਲੜਾਈ ਝਗੜੇ ਦੀ। ਨਹੀਂ ਤਾਂ ਆਪਾਂ ਅਨੇਕਾਂ ਦੇਖਦੇ ਰਹਿੰਦੇ ਹਾਂ ਜੀ ਇਲੈਕਸ਼ਨਾਂ ਦੇ ਵਿੱਚ ਲੜਾਈ ਝਗੜੇ, ਪਰ ਸਾਡੇ ਹਮੇਸ਼ਾ ਹੀ ਜਿੰਨੇ ਪਾਰਟੀਆਂ ਦੇ ਸਪੋਰਟਰ ਨੇ, ਨੁਮਾਇੰਦੇ ਨੇ, ਬੜੇ ਭਾਈਚਾਰਕ ਸਾਂਝ ਨਾਲ ਰਹਿੰਦੇ ਨੇ। ਬਸ ਸਾਡੀ ਇੱਕ ਇਹ ਦਿੱਕਤ ਹੈ ਜੀ, ਇਸ ਨੂੰ ਦੂਰ ਕੀਤਾ ਜਾਵੇ।
ਟੋਟਲ ਵੋਟ ਪਹਿਲਾਂ ਕਿੰਨੀ ਸੀ ਤੇ ਹੁਣ ਵੋਟ ਦਾ ਕਿੰਨੀ ਵੋਟ ਵਿੱਚ ਵਾਧਾ ਹੋਇਆ ਹੈ?
ਭਾਜੀ, ਪਹਿਲਾਂ ਵੋਟ ਗਿਆਰਾਂ ਸੌ ਸੀਗਾ ਜੀ, ਹੁਣ ਵਧਾ ਕੇ ਤੇਰ੍ਹਾਂ ਸੌ ਪਲੱਸ ਹੋ ਗਈ ਹੈ ਜੀ, ਜਿਸ ਦੇ ਵਿੱਚ ਤਕਰੀਬਨ ਜਦੋਂ ਗਿਆਰਾਂ ਸੌ ਵੋਟ ਸੀਗੀ, ਨੌ ਸੌ ਪਲੱਸ ਵੋਟ, ਨੌ ਸੌ ਪਝੱਤਰ, ਨੌ ਸੌ ਅੱਸੀ ਪੋਲ ਹੋ ਜਾਂਦੀ ਸੀ। ਹੁਣ ਤੇਰ੍ਹਾਂ ਸੌ ਦੇ ਵਿੱਚੋਂ ਕਮ ਸੇ ਕਮ ਗਿਆਰਾਂ ਸੌ, ਸਾਢੇ ਗਿਆਰਾਂ ਸੌ ਵੋਟ ਪੋਲ ਹੋ ਜਾਂਦੀ ਹੈ। ਸਾਡੇ ਪਿੰਡ ਦੇ ਵੋਟਰ ਨੇ ਜਿਹੜੇ ਜੀ, ਬੜੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਵੋਟਾਂ ਦੇ ਵਿੱਚ ਅਤੇ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਆਪਣੀ VOTING ਕਰਦੇ ਨੇ। ਸੋ ਸਰਕਾਰ ਨੂੰ ਇਹੋ ਗੁਜ਼ਾਰਿਸ਼ ਹੈ ਜੀ, ਕੁਛ ਹੋਰ ਚੰਗੇ ਪੁਖਤਾ ਪ੍ਰਬੰਧ, ਅੱਗੇ ਨਾਲੋਂ ਬਹੁਤ ਬਿਹਤਰ ਹੋ ਗਏ ਨੇ ਜੀ, ਕੁਛ ਹੋਰ ਪੁਖਤਾ ਪ੍ਰਬੰਧ ਕਰਕੇ ਇਹਨਾਂ VOTING ਨੂੰ, ਲੜਾਈ ਝਗੜਿਆਂ ਨੂੰ ਜਿਹੜਾ ਹੈ ਉਹ ਦੂਰ ਕੀਤਾ ਜਾਵੇ ਜੀ। ਇੱਕ ਸਾਨੂੰ ਜਿਹੜਾ ਹੈ ਜੀ ਬੂਥ ਦੀ ਦਿੱਕਤ ਹੈ, ਉਹ ਉਹ ਉਸ ਵੱਲ ਜ਼ਰੂਰ ਗੌਰ ਕੀਤਾ ਜਾਵੇ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਜੇ ਭਾਈਚਾਰਕ ਸਾਂਝ ਨੂੰ?
ਭਾਜੀ, ਮੈਸੇਜ ਤਾਂ ਇਹੀ ਹੈ ਜੀ, ਇਹ ਸਾਡੇ ਕੋਲ ਬਹੁਤ ਵਧੀਆ ਜ਼ਰੀਆ ਹੈ ਆਪਣੇ ਭਵਿੱਖ ਨੂੰ ਸਵਾਰਨ ਦਾ, ਉਜਵਲ ਕਰਨ ਦਾ। ਇੱਕ ਵੋਟਾਂ ਦਾ ਅਧਿਕਾਰ ਜਿਹੜਾ ਤੁਹਾਡਾ ਅਧਿਕਾਰ ਹੈ, ਇਸ ਦੀ ਇੱਕ ਸ਼ਕਤੀ ਹੈ ਜੀ ਭਾਜੀ। ਇਸ ਨੂੰ ਤੁਸੀਂ ਸਹੀ ਸੁਚਾਰੂ ਢੰਗ ਨਾਲ ਵਰਤੋ ਤਾਂ ਤੁਸੀਂ ਕਈ ਤਖਤੇ ਪਲਟ ਸਕਦੇ ਜੇ, ਆਪਣੇ ਜੀਵਨ ਨੂੰ ਬਿਹਤਰ ਕਰ ਸਕਦੇ, ਆਪਣੀਆਂ ਮੰਗਾਂ ਨੂੰ ਦੂਰ ਤੱਕ ਪਹੁੰਚਾ ਸਕਦੇ ਜੇ। ਸੋ ਆਹ ਤੁਹਾਡੇ ਦੋ ਮਿੰਟ ਦਿੱਤੇ ਤੁਹਾਡੇ ਅਗਲੇ ਪੰਜ ਸਾਲ ਸਵਾਰ ਸਕਦੇ ਨੇ। ਸੋ ਆਪਦਾ ਮਤਦਾਨ ਦਾ ਸਹੀ ਉਪਯੋਗ ਕਰੋ, ਸਹੀ ਕੈਂਡੀਡੇਟ ਨੂੰ ਵੋਟ ਦਿਓ, ਜਿਸ ਦੇ ਨਾਲ ਤੁਹਾਡੀ ਆਉਣ ਵਾਲੀਆਂ ਪੀੜ੍ਹੀਆਂ, ਤੁਹਾਡੇ ਆਉਣ ਵਾਲੇ ਭਵਿੱਖ ਉਜਵਲ ਹੋਵੇ। ਸੋ ਮੈਂ ਇੰਨਾ ਕਹਾਂਗਾ, ਹਰ ਇੱਕ ਨੂੰ ਇਹੀ ਮੈਸੇਜ ਦੇਵਾਂਗਾ ਵੀ ਆਪਣੀ ਵੋਟ ਦਾ ਅਧਿਕਾਰ ਹੈ ਜਿਹੜਾ, ਉਸਦਾ ਸਹੀ ਤਰੀਕੇ ਨਾਲ ਵਰਤੋਂ ਕਰੋ। ਧੰਨਵਾਦ ਜੀ।
ਵੋਟ ਪਾਉਣ ਦਾ ਹਰੇਕ ਨੂੰ ਅਧਿਕਾਰ ਆ। ਆਪਣੀ ਕੀਮਤੀ ਵੋਟ ਜਿਹੜੀ ਆ, ਆਪਣੀ ਮਤਦਾਨ ਹਰੇਕ ਨੂੰ ਕਰਨੀ ਚਾਹੀਦੀ ਆ। ਤੁਹਾਡੇ ਪੰਜ ਮਿੰਟ ਕਤਾਰ ਵਿੱਚ ਖੜ੍ਹ ਕੇ ਵੋਟ ਪਾਉਣ ਦੇ ਨਾਲ ਪੰਜ ਸਾਲ ਤੁਸੀਂ ਆਪਣੇ ਨਵੇਂ ਲੋਕ ਸਭਾ ਵਿਧਾਨ ਦੇ ਉਮੀਦਵਾਰ ਨੂੰ ਦੇਣੇ ਨੇ। ਤੁਹਾਡੇ ਪੰਜ ਮਿੰਟ ਨੇ ਪੰਜ ਸਾਲਾਂ ਦੀ ਸਰਕਾਰ ਚੁਣਨੀ ਆ। ਆਪਣੀ ਮਤਦਾਨ ਜ਼ਰੂਰ ਕਰੋ, ਆਪਣੀ ਵੋਟ ਅਧਿਕਾਰ ਨੂੰ ਪਹਿਚਾਣੋ ਤਾਂ ਵੋਟ ਜ਼ਰੂਰ ਪਾਓ।